ਨਹੀਂ ਭਾਜੀ, ਇਸ ਚੀਜ਼ ਦੀ ਤਾਂ ਮੇਰੀ ਪਲੈਨਿੰਗ ਜੀ 3-4 ਸਾਲ ਪਹਿਲਾਂ ਤੋਂ ਹੀ ਸੀ, ਲੇਕਿਨ ਐਕਚੁਅਲੀ ਕਹਿ ਲਓ ਸਬੱਬ ਨਹੀਂ ਸੀ ਬਣ ਰਿਹਾ। ਫਿਰ ਮੈਂ ਇੱਕ ਕਨਸੈਪਟ ਦੇਖਿਆ ਸੀ ਕਿ ਭਾਜੀ ਸੀ ਸੰਦੀਪ ਸਿੰਘ ਜੀ ਨਾਭੇ ਤੋਂ, ਉਹ ਦੁਬਈ ਤੋਂ 15 ਸਾਲ ਲਾ ਕੇ ਆਏ ਹੋਏ ਸੀ ਜੀ। ਇਹ ਕਨਸੈਪਟ ਉਹਨਾਂ ਨੇ ਸ਼ੁਰੂ ਕੀਤਾ ਸੀ। ਫਿਰ ਉਹਨਾਂ ਦੀ ਵੀਡੀਓ ਦੇਖੀ ਤਾਂ ਫਿਰ ਮੈਨੂੰ ਹੋਰ ਥੋੜਾ ਜਿਹਾ ਮਨੋਬਲ ਮਿਲਿਆ। ਮੈਂ ਕਿਹਾ ਫਿਰ ਜੇ ਚੀਜ਼ ਕੁਝ ਅਲੱਗ ਕਰਨੀ ਹੀ ਹੈਗੀ ਹੈ, ਫਿਰ ਤੇ ਇਹੀ ਕੀਤੀ ਜਾਵੇ ਫਿਰ। ਗੰਨੇ ਦੇ ਜੂਸ ਵਿੱਚ ਹੀ ਆਪਣੇ ਕੋਲ ਜੀ ਆਪਣਾ ਫਲੇਵਰਸ ਆ ਜਾਂਦੇ ਨੇ ਜੀ, ਜਿਹੜਾ ਸਾਰਾ ਕਨਸੈਪਟ ਦੁਬਈ ਦਾ ਜੀ ਹੈਗਾ ਜੀ। ਇਹ ਮੈਂਗੋ ਦਾ ਹੋ ਗਿਆ ਜੀ। ਫਿਰ ਉਸ ਤੋਂ ਇਲਾਵਾ ਹੋ ਗਿਆ ਜੀ ਪਾਈਨਐਪਲ ਦਾ ਹੋ ਗਿਆ ਜੀ। ਉਸ ਤੋਂ ਇਲਾਵਾ ਹੋ ਗਿਆ ਜੀ ਔਰੇਂਜ ਦਾ ਹੋ ਗਿਆ ਜੀ। ਫਿਰ ਉਸ ਤੋਂ ਇਲਾਵਾ ਹੋ ਗਿਆ ਜੀ ਤੁਹਾਡਾ ਸਟ੍ਰਾਬੇਰੀ ਜੀ, ਚਾਕਲੇਟ ਆ ਜਾਂਦਾ ਜੀ, ਤੇ ਲਾਸਟ 'ਚ ਆ ਜਾਂਦਾ ਜੀ ਆਪਣਾ ਕੌਫੀ ਦਾ, ਉਹ ਹੈਗਾ ਜੀ ਆਮਲੇ ਦਾ ਜੀ। ਐਕਚੁਅਲੀ ਇਸ ਮਸ਼ੀਨ ਨੂੰ ਰੱਖਣ ਦਾ ਪਰਪਸ ਇਹੀ ਸੀ ਜੀ, ਆਪਣਾ ਸਾਫ ਸੁਥਰਾ ਤੇ ਹਾਈਜੀਨ ਹੋਵੇ ਜੀ, ਕਿਉਂਕਿ ਐਕਚੁਅਲੀ ਹਰ ਲੋਕੀ, ਹਰ ਬੰਦਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੀ ਸਿਹਤ ਮੇਨਟੇਨ ਰੱਖਾਂ ਜੀ, ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਆਪਾਂ ਇਹ ਕਨਸੈਪਟ ਸ਼ੁਰੂ ਕੀਤਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਗਰਮੀਆਂ ਆ ਗਈਆਂ ਨੇ ਤੇ ਗਰਮੀਆਂ ਦੇ ਵਿੱਚ ਸਭ ਤੋਂ ਮਨਪਸੰਦੀਦਾ ਗੰਨੇ ਦਾ ਰਸ, ਜੋ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਹੈ, ਤਾਂ ਅੱਜ ਤੁਹਾਨੂੰ ਇੱਕ ਨਵੇਂ ਤਰੀਕੇ ਦਾ ਗੰਨੇ ਦਾ ਰਸ ਦਿਖਾਵਾਂਗੇ ਤੇ ਹੋਰ ਵੀ ਵੱਖਰੇ ਵੱਖਰੇ ਜਿਹੜੇ ਚੀਜ਼ਾਂ ਭਾਜੀ ਬਣਾਉਂਦੇ ਨੇ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਕੀ ਕੀ ਭਾਜੀ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਭਾਜੀ, ਧੰਨਵਾਦ।
ਭਾਜੀ, ਇਸ ਏਰੀਆ ਦੇ ਵਿੱਚ ਤਾਂ ਪੂਰਾ ਛਾਏ ਪਏ ਹੋ ਤੁਸੀਂ, ਜਿਸ ਤਰ੍ਹਾਂ ਦੇਖਿਆ, ਗੱਲਬਾਤ ਕੀਤੀ ਲੋਕਾਂ ਦੇ ਨਾਲ।
ਹਾਂਜੀ ਭਾਜੀ, ਇਹ ਬਸ ਲੋਕਾਂ ਦਾ ਪਿਆਰ ਹੈ ਜੀ, ਜੋ ਦੇ ਰਹੇ ਨੇ ਜੀ।
ਜੀ।
ਹਾਂਜੀ।
ਸਰ, ਕਿਵੇਂ ਕਿਵੇਂ ਸੋਚਿਆ ਕਿ ਪਹਿਲਾਂ ਵੀ ਇਹੀ ਕਰਦੇ ਸੀ ਜਾਂ ਫਿਰ ਕਿ ਨਵਾਂ ਨਵਾਂ ਸ਼ੁਰੂ ਕੀਤਾ ਗਾ?
ਨਹੀਂ ਭਾਜੀ, ਇਸ ਚੀਜ਼ ਦੀ ਤਾਂ ਮੇਰੀ ਪਲੈਨਿੰਗ ਜੀ 3-4 ਸਾਲ ਪਹਿਲਾਂ ਤੋਂ ਹੀ ਸੀ, ਲੇਕਿਨ ਐਕਚੁਅਲੀ ਕਹਿ ਲਓ ਸਬੱਬ ਨਹੀਂ ਸੀ ਬਣ ਰਿਹਾ। ਫਿਰ ਮੈਂ ਇੱਕ ਕਨਸੈਪਟ ਦੇਖਿਆ ਸੀ ਕਿ ਭਾਜੀ ਸੀ ਸੰਦੀਪ ਸਿੰਘ ਜੀ ਨਾਭੇ ਤੋਂ, ਉਹ ਦੁਬਈ ਤੋਂ 15 ਸਾਲ ਲਾ ਕੇ ਆਏ ਹੋਏ ਸੀ ਜੀ। ਇਹ ਕਨਸੈਪਟ ਉਹਨਾਂ ਨੇ ਸ਼ੁਰੂ ਕੀਤਾ ਸੀ। ਫਿਰ ਉਹਨਾਂ ਦੀ ਵੀਡੀਓ ਦੇਖੀ ਤਾਂ ਫਿਰ ਮੈਨੂੰ ਹੋਰ ਥੋੜਾ ਜਿਹਾ ਮਨੋਬਲ ਮਿਲਿਆ। ਮੈਂ ਕਿਹਾ ਫਿਰ ਜੇ ਚੀਜ਼ ਕੁਝ ਅਲੱਗ ਕਰਨੀ ਹੀ ਹੈਗੀ ਹੈ, ਫਿਰ ਤੇ ਇਹੀ ਕੀਤੀ ਜਾਵੇ ਫਿਰ।
ਵੀ ਘਰਦਿਆਂ ਨਾਲ ਸਲਾਹ ਮਸ਼ਵਰਾ ਕੀਤਾ ਹੋਣਾ ਕਿ ਮੈਂ ਇਹ ਕੰਮ ਕਰਨਾ ਹੈ ਨਾ?
ਹਾਂਜੀ ਹਾਂਜੀ ਜੀ, ਉਹਨਾਂ ਤੋਂ ਬਿਨਾਂ ਵੀ ਤੁਰ ਵੀ ਨਹੀਂ ਹੁੰਦਾ ਜੀ। ਜੇ ਉਹ ਪਿੱਛੇ ਖੜੇ ਹੋਣ ਤਾਂ ਸਾਰਾ ਕੁਝ ਹੋ ਜਾਂਦਾ ਜੀ।
ਤਾਂ ਭਾਜੀ, ਗੱਲ ਕਰੀਏ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤੁਹਾਡੇ ਕੋਲ, ਦੇਖ ਤਾਂ ਰਹੀਆਂ ਮੈਨੂੰ ਰੰਗ ਬਰੰਗੀਆਂ ਬਹੁਤ ਸਾਰੀਆਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਰੱਖੀਆਂ ਹੋਈਆਂ ਨੇ?
ਭਾਜੀ, ਜਿਹੜਾ ਸਾਰੇ ਲੋਕੀ ਪੀਂਦੇ ਨੇ ਜੀ ਗੰਨੇ ਦਾ ਜੂਸ, ਉਹ ਤਾਂ ਹੈਗਾ ਹੀ ਹੈਗਾ ਜੀ, ਲੇਕਿਨ ਉਹਦੇ ਵਿੱਚ ਵੀ ਤੁਹਾਨੂੰ ਬਾਕੀਆਂ ਨਾਲੋਂ ਬਹੁਤ ਸਵਾਦ ਦਾ ਡਿਫਰੈਂਸ ਮਿਲੇਗਾ। ਉਸ ਤੋਂ ਇਲਾਵਾ ਜੀ ਆਪਣੇ ਕੋਲ ਗੰਨੇ ਦੇ ਜੂਸ ਵਿੱਚ ਹੀ ਆਪਣੇ ਕੋਲ ਜੀ ਆਪਣਾ ਫਲੇਵਰਸ ਆ ਜਾਂਦੇ ਨੇ ਜੀ, ਜਿਹੜਾ ਸਾਰਾ ਕਨਸੈਪਟ ਦੁਬਈ ਦਾ ਜੀ ਹੈਗਾ ਜੀ।
ਅੱਛਾ, ਦੁਬਈ ਦਾ ਕਨਸੈਪਟ ਪੰਜਾਬ ਦੇ ਵਿੱਚ ਲਿਆਏ ਹੋ?
ਜੀ ਜੀ ਭਾਜੀ, ਉਹੀ ਹੈ ਜੀ।
ਜੀ ਸਰ, ਦਿਖਾਓ ਸਾਡੇ ਦਰਸ਼ਕਾਂ ਨੂੰ ਵੀ ਕਿ ਕਿਹੜੇ ਕਿਹੜੇ ਜਿਹੜੇ ਰੱਖੇ ਹੋਏ, ਕਿਉਂਕਿ ਰੰਗ ਬਰੰਗੇ ਨਜ਼ਰ ਤਾਂ ਮੈਨੂੰ ਆ ਰਹੇ ਨੇ, ਪਰ ਮੈਨੂੰ ਪਤਾ ਨਹੀਂ ਹੈਗਾ ਵੀ ਕਿਹੜੇ ਕਿਹੜੇ ਨੇ, ਉਹ ਤੁਸੀਂ ਦੱਸੋ।
ਹਾਂਜੀ ਭਾਜੀ, ਜਿੱਦਾਂ ਕਿ ਹੁਣ ਸ਼ੂਗਰ ਕੇਨ ਦੇ ਨਾਲ ਤੁਸੀਂ ਭਾਜੀ ਮੈਂਗੋ ਹੋ ਗਿਆ ਜੀ। ਹਾਂਜੀ, ਇਹ ਭਾਜੀ ਕ੍ਰਸ਼ ਹੁੰਦੇ ਨੇ ਜੀ। ਹੁਣ ਅੱਗੋਂ ਤੋਂ ਫਰੂਟ ਵੀ ਰੱਖਿਆ ਕਰਨੇ ਜੀ। ਇਹ ਕ੍ਰਸ਼ ਨੇ ਜੀ, ਇਹ ਮੈਂਗੋ ਦਾ ਹੋ ਗਿਆ ਜੀ। ਫਿਰ ਉਸ ਤੋਂ ਇਲਾਵਾ ਹੋ ਗਿਆ ਜੀ ਪਾਈਨਐਪਲ ਦਾ ਹੋ ਗਿਆ ਜੀ।
ਉਸ ਤੋਂ ਇਲਾਵਾ ਹੋ ਗਿਆ ਜੀ ਔਰੇਂਜ ਦਾ ਹੋ ਗਿਆ ਜੀ। ਫਿਰ ਉਸ ਤੋਂ ਇਲਾਵਾ ਹੋ ਗਿਆ ਜੀ ਤੁਹਾਡਾ ਸਟ੍ਰਾਬੇਰੀ ਜੀ। ਫਿਰ ਆ ਜਾਂਦਾ ਜੀ ਚਾਕਲੇਟ ਆ ਜਾਂਦਾ ਜੀ। ਤੇ ਲਾਸਟ 'ਚ ਆ ਜਾਂਦਾ ਜੀ ਆਪਣਾ ਕੌਫੀ ਦਾ, ਤੇ ਜਿਹੜਾ ਇੱਕ ਹੈਲਦੀ ਔਰ ਵੈਲਦੀ ਹੈਗਾ ਜੀ, ਜੋ ਬਜ਼ੁਰਗਾਂ ਲਈ ਔਰ ਬੱਚਿਆਂ ਲਈ ਸਭ ਲਈ ਫੇਵਰਟ ਹੋ ਸਕਦਾ ਜੀ, ਉਹ ਹੈਗਾ ਜੀ ਆਮਲੇ ਦਾ ਜੀ।
ਆਮਲੇ ਦਾ ਸਭ ਤੋਂ ਬੈਸਟ ਕਿਹੜਾ ਹੈ?
ਭਾਜੀ ਦੇਖੋ ਜੀ, ਸਭ ਦਾ ਟੇਸਟ ਆਪਣਾ ਆਪਣਾ ਹੁੰਦਾ ਜੀ। ਕੋਈ ਸਟ੍ਰਾਬੇਰੀ ਨੂੰ ਦਿੰਦਾ ਜੀ, ਕੋਈ ਪਾਈਨਐਪਲ, ਜਿਹੜਾ ਬੰਦੇ ਟੇਸਟ ਹੁੰਦਾ ਜੀ ਉਸ ਹਿਸਾਬ ਨਾਲ ਬੰਦਾ ਪੀ ਲੈਂਦਾ ਜੀ।
ਤਾਂ ਜਿਵੇਂ ਗੱਲ ਕਰੀਏ ਕਿ ਮਸ਼ੀਨ ਵੀ ਪਹਿਲਾਂ ਦੇਖਿਆ ਜਾਂਦਾ ਸੀ ਕਿ ਹੋਰ ਤਰੀਕੇ ਦੀ ਮਸ਼ੀਨ ਆਉਂਦੀ ਸੀ, ਹੁਣ ਵੀ ਚੱਲ ਰਹੀਆਂ ਨੇ, ਪਰ ਇਹ ਨਵੇਂ ਤਰੀਕੇ ਦੀ ਮਸ਼ੀਨ ਹੈ, ਇਹ ਕਿਵੇਂ ਚੱਲਦੀ ਹੈ ਫਿਰ?
ਭਾਈ ਚੱਲਦੀ ਇਲੈਕਟ੍ਰਿਕ ਤੇ ਹੈ ਜੀ। ਐਕਚੁਅਲੀ ਇਸ ਮਸ਼ੀਨ ਨੂੰ ਰੱਖਣ ਦਾ ਪਰਪਸ ਇਹ ਸੀ ਜੀ, ਆਪਣਾ ਸਾਫ ਸੁਥਰਾ ਤੇ ਹਾਈਜੀਨ ਹੋਵੇ ਜੀ, ਕਿਉਂਕਿ ਐਕਚੁਅਲੀ ਹਰ ਲੋਕੀ, ਹਰ ਬੰਦਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੀ ਸਿਹਤ ਮੇਨਟੇਨ ਰੱਖਾਂ ਜੀ, ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਆਪਾਂ ਇੱਕ ਕਨਸੈਪਟ ਸ਼ੁਰੂ ਕੀਤਾ ਜੀ ਇਸ ਮਸ਼ੀਨ ਨਾਲ ਜੀ।
ਲੋਕਾਂ ਦਾ ਕਿਵੇਂ ਪਿਆਰ ਕਰਦਾ?
ਭਾਈ ਲੋਕਾਂ ਦਾ ਬੜਾ ਸੋਹਣਾ ਪਿਆਰ ਹੈ ਜੀ। ਉਹ ਕਹਿੰਦੇ ਜੀ ਇੱਕ ਤਾਂ ਸਵਾਦ ਵੀ ਹੈਗਾ ਜੀ, ਦੂਜਾ ਹੈਗਾ ਜੀ ਸਾਫ ਸੁਥਰਾ ਵੀ ਹੈਗਾ ਜੀ, ਨਾਲ ਸਿਹਤ ਲਈ ਤਾਂ ਵੈਸੇ ਹੀ ਬਹੁਤ ਲਾਭਦਾਇਕ ਹੁੰਦਾ ਜੀ ਇਹ।
ਸਾਫ ਸੁਥਰਾ ਤਾਂ ਅੱਜ ਕੱਲ ਦੇਖੋ ਹਰ ਇੱਕ ਬੰਦਾ ਦੇਖਦਾ ਕਿ ਸਾਫ ਸੁਥਰੀ ਜਗ੍ਹਾ ਤੇ ਚਾਹੀਏ। ਅੱਜ ਕੱਲ ਦੇਖੋ ਕਿਸ ਤਰੀਕੇ ਨਾਲ ਵੀ ਗੰਦ ਮੰਦ ਚੀਜ਼ਾਂ ਲੋਕ ਖਾਈ ਜਾਂਦੇ ਨੇ, ਤਾਂ ਸਭ ਤੋਂ ਪਹਿਲਾਂ ਜਿਹੜੀ ਤਰਜੀਹ ਦਿੰਦੇ ਨੇ ਉਹ ਸਾਫ ਸਫਾਈ ਨੂੰ ਦਿੰਦੇ ਨੇ, ਉਹ ਹੈਗੀ ਹੈ।
ਹਾਂਜੀ ਭਾਜੀ, ਇਸੇ ਕਰਕੇ ਭਾਜੀ ਪਿਆਰ ਜ਼ਿਆਦਾ ਮਿਲ ਰਿਹਾ ਜੀ ਮੈਨੂੰ, ਔਰ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ ਕਿ ਉਹ ਮੈਨੂੰ ਇੰਨਾ ਪਿਆਰ ਦੇ ਰਹੇ ਆ ਜੀ, ਤੇ ਮੈਂ ਚਾਹੁੰਦਾ ਕਿ ਇਹ ਪਿਆਰ ਮੇਰੇ ਨਾਲ ਅੱਗੇ ਵੀ ਬਣਿਆ ਰਵੇ ਤੇ ਅੱਗੇ ਵੀ ਹੋਰ ਚੀਜ਼ ਨਵੀਂ ਨਵੀਂ ਲਿਆਂਦੀ ਜਾਏਗੀ ਜੀ।
ਅੱਛਾ, ਇਸ ਮਸ਼ੀਨ ਦੇ ਵਿੱਚ ਗੰਨੇ ਵੀ ਵਿੱਚ ਰੱਖੇ ਜਾਂਦੇ ਆ, ਮੈਂ ਸੁਣਿਆ।
ਹਾਂਜੀ ਭਾਜੀ, ਮੈਂ ਕਾਰਟ ਤਿਆਰ ਇਸ ਹਿਸਾਬ ਨਾਲ ਕਰਵਾਈ ਸੀ ਜੀ, ਗੰਨਾ ਵਿੱਚ ਹੀ ਰਵੇ ਤਾਂ ਕਿ ਮੱਖੀ ਨੇੜੇ ਤੇੜੇ ਲੱਭੇ ਨਾ ਜੀ। ਸਾਫ ਸੁਥਰਾ ਗੱਲ ਉਹੀ ਹੋ ਜਾਂਦੀ ਨਾ ਭਾਈ, ਜਿੱਥੇ ਹੁਣ ਸਾਫ ਸੁਥਰਾ ਰਹੇਗਾ, ਬਾਹਰ ਜੂਸ ਨਹੀਂ ਗਿਰੇਗਾ ਤਾਂ ਮੱਖੀ ਨੇੜੇ ਨਹੀਂ ਆਏਗੀ ਜੀ, ਤਾਂ ਹਾਈਜੀਨ ਆਪਣੇ ਆਪ ਹੋ ਗਿਆ ਜੀ ਫਿਰ ਹਾਂਜੀ।
ਤਾਂ ਗੱਲ ਇੱਕ ਕਰੀਏ ਜੇ ਇਸ ਮਸ਼ੀਨ ਦੇ ਵਿੱਚ ਤੇ ਦੂਜੀ ਮਸ਼ੀਨ ਦੇ ਵਿੱਚ ਕੋਈ ਫਰਕ ਹੈਗਾ?
ਭਾਜੀ ਬਹੁਤ ਫਰਕ ਹੈ ਜੀ। ਉਹ ਵੇਲਣਾ ਆ ਜਾਂਦਾ ਜੀ, ਉਹ 'ਚ ਜੀ ਡੀਜ਼ਲ ਨਾਲ ਚੱਲਣਾ, ਡੀਜ਼ਲ ਚੱਲੂਗਾ ਜੀ। ਹੁਣ ਡੀਜ਼ਲ ਬਿਲਕੁਲ ਇੰਜਨ ਦੇ ਨਾਲ ਲੱਗਿਆ ਹੁੰਦਾ ਜੀ। ਔਰ ਸੈਕਿੰਡ ਥਿੰਗ ਹੁੰਦੀ ਜੋ ਗਰਾਰੀਆਂ 'ਚ ਉਹਨਾਂ ਨੇ ਗਰੀਸ ਦਿੱਤੀ ਹੁੰਦੀ ਹੈ ਜੀ, ਉਹ ਫਿਰ ਗਰੀਸ ਦਾ ਟੇਸਟ ਵੀ ਆਉਂਦਾ ਜੀ। ਦੂਜੀ ਗੱਲ ਹੈ ਭਾਈ, ਉਹ 'ਚ ਚਾਰ ਪੰਜ ਵਾਰੀ ਗੰਨੇ ਨੂੰ ਸਪਿਨ ਕੀਤਾ ਜਾਂਦਾ ਜੀ, ਲੇਕਿਨ ਇਹ 'ਚ ਭਾਜੀ ਇੱਕ ਟਾਈਮ, ਵੱਧ ਤੋਂ ਵੱਧ ਟੂ ਟਾਈਮ ਕੀਤਾ ਜਾਂਦਾ, ਉਸ ਤੋਂ ਬਾਅਦ ਨਹੀਂ ਜੀ।
ਤੇ ਇਕੱਲੇ ਹੀ ਕਰਦੇ ਹੋ ਇੱਥੇ ਕਿ ਹੋਰ ਵੀ ਕੋਈ ਤੁਹਾਡੇ ਨਾਲ ਹੱਥ?
ਭਾਜੀ ਹਲੇ ਕਨਸੈਪਟ ਸ਼ੁਰੂ ਹੈ ਜੀ, ਹਲੇ ਫਿਲਹਾਲ ਇਕੱਲਾ ਹੀ ਹੈ ਜੀ। ਬਾਕੀ ਜੇ ਲੋਕਾਂ ਦਾ ਸਾਥ ਪਿਆਰ ਵੱਧਦਾ ਗਿਆ ਤਾਂ ਫਿਰ ਵੱਧਦਾ ਜਾਊਗਾ ਜੀ।
ਕਿੰਨੇ ਕੁ ਲੋਕ ਆਉਂਦੇ ਨੇ ਜਿਹੜੇ ਤੁਹਾਨੂੰ ਪਸੰਦ ਕਰਦੇ ਨੇ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਵੀ ਪਸੰਦ ਕਰਦੇ ਨੇ?
ਭਾਜੀ ਸ਼ੁਰੂਆਤ ਮੇਰੀ ਹਲੇ ਪੰਜਵਾਂ ਦਿਨ ਹੀ ਹੈਗਾ ਜੀ, ਤੇ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਮੈਨੂੰ ਜੋ ਮੈਂ ਸੋਚਿਆ ਸੀ ਕਿ ਮੈਨੂੰ ਪਿਆਰ ਮਿਲੇਗਾ, ਲੇਕਿਨ ਉਸ ਤੋਂ ਵੱਧ ਕੇ ਹੀ ਮੈਨੂੰ ਮਿਲ ਰਿਹਾ ਜੀ।
ਤਾਂ ਲੋਕਾਂ ਨੂੰ ਕੀ ਕਹੋਗੇ?
ਭਾਜੀ ਲੋਕਾਂ ਨੂੰ ਮੈਂ ਇਹੀ ਕਹਾਂਗਾ ਜੀ, ਤੁਸੀਂ ਜਿੱਦਾਂ ਕਿ ਆਂਦੇ ਰਹੋ, ਜਿੱਦਾਂ ਕਿ ਮੈਂ ਫਿਲਹਾਲ ਮੇਰੇ ਕੋਲ ਅੱਠ ਫਲੇਵਰ ਨੇ ਜੀ, ਜਿਹੜੇ ਦੋ ਆਮ ਹੁੰਦੇ ਨੇ ਜਿੱਦਾਂ ਕਿ ਨਿੰਬੂ ਪਾ ਕੇ, ਪੁਦੀਨਾ ਪਾ ਕੇ ਜੀ, ਉਸ ਤੋਂ ਇਲਾਵਾ ਅੱਠ ਹੋਰ ਨੇ ਜੀ ਮੇਰੇ ਕੋਲ, ਤੇ ਇਹ ਅੱਗੇ ਵੱਧਦੇ ਜਾਣਗੇ। ਤੇ ਮੇਰੇ ਸੋਚਾਂ 'ਚ, ਹਲ ਸੋਚ 'ਚ ਬਹੁਤ ਕੁਝ ਹੈਗਾ ਜੀ ਜੋ ਨਵਾਂ ਕਰਨੇ ਸੋਚੀ ਹੋਈ ਹੈ ਜੀ।
ਸਿਹਤ ਲਈ ਵੀ ਵਧੀਆ ਹੈ?
ਭਾਜੀ ਸਿਹਤ ਲਈ ਤਾਂ ਬਹੁਤ ਵਧੀਆ ਜੀ, ਉਹਦੇ ਇੰਨੇ ਕੁ ਫਾਇਦੇ ਨੇ ਜੀ। ਮੈਂ ਤਾਂ ਸੋਚ ਰਿਹਾ ਜੀ ਕਿ ਇੱਕ ਬਾਰਕੋਡ ਸਕੈਨ ਕਰਕੇ ਰੱਖਾਂ, ਜਿਸ 'ਚ ਵੀਡੀਓ ਦਾ ਲਿੰਕ ਹੋਵੇ ਜੀ, ਉਹ ਵੀਡੀਓ ਦਾ ਲਿੰਕ ਇਹ ਦੱਸੂਗਾ ਜੀ ਤੁਹਾਨੂੰ ਕੀ ਕੀ ਫਾਇਦੇ ਹੈਗੇ ਨੇ ਜੀ ਇਸ ਚੀਜ਼ ਦੇ। ਹਾਂਜੀ।
ਤਾਂ ਗੱਲ ਕਰੀਏ, ਦੇਖੋ ਲੋਕ ਵੀ ਖੜੇ ਨੇ ਇੱਥੇ, ਤਾਂ ਲੋਕ ਵੀ ਜਿਹੜਾ ਪਿਆਰ ਹੈ ਉਹ ਦਿੰਦੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਕਨਸੈਪਟ ਲੱਗਦਾ ਵੀਰ ਜੀ ਉਹਨਾਂ ਦਾ?
ਬਹੁਤ ਵਧੀਆ। ਇੱਥੇ ਮੈਂ ਤਾਂ ਦੇਖ ਰਿਹਾ ਹਾਂ ਕਿ ਵੀ ਇੱਕ ਉਹ ਜਿਹੜਾ ਹੈਗਾ ਉਹ ਅਲੱਗ ਚੀਜ਼ ਹੈ, ਇਹ ਇੱਕ ਅਲੱਗ ਚੀਜ਼ ਹੋਊਗੀ ਤੇ ਬਹੁਤ ਵਧੀਆ, ਸਾਫ ਸਫਾਈ ਬਹੁਤ ਵਧੀਆ ਹੈ। ਹੁਣ ਤਾਂ ਮੈਂ ਸਪੈਸ਼ਲੀ ਪੀਣ ਆਇਆ ਸੀ ਇਹਦੇ ਕੋਲ, ਮੈਂ ਕਿਹਾ ਚਲੋ ਪੀ ਕੇ ਦੇਖੀਏ ਕਿੱਦਾਂ ਦਾ ਸਿਸਟਮ ਹੈ ਇਹਦਾ। ਜਿਹੜਾ ਕਨਸੈਪਟ ਹੈ ਤੁਹਾਡਾ ਬਹੁਤ ਵਧੀਆ ਔਰ ਵਧੀਆ ਚੱਲੇਗਾ, ਪਰ ਥੋੜੀ ਮਿਹਨਤ ਕਰਨੀ ਪੈਣੀ ਹੈ, ਥੋੜੀ ਮਿਹਨਤ ਦੀ ਲੋੜ ਹੈਗੀ। ਠੀਕ ਹੈ ਬਾਈ।
ਲੋਕ ਵੀ ਦੇਖੋ ਵਧੀਆ ਚੀਜ਼ ਨੂੰ ਤਰਜੀਹ ਜਿਹੜੇ ਦੇਣ ਵਾਲੇ ਲੋਕ ਨੇ, ਉਹ ਵਧੀਆ ਜਗ੍ਹਾਵਾਂ ਤੇ ਪਹੁੰਚਦੇ ਨੇ। ਤਾਂ ਅੱਜ ਵੀਰ ਜੀ ਉਹਨਾਂ ਕੋਲ ਪਹੁੰਚੇ ਤਾਂ ਵਧੀਆ ਫਲੇਵਰ ਜਿਹੜੇ ਨੇ ਉਹ 7-8 ਜਿਹੜੇ ਫਲੇਵਰ ਵੀ ਰੱਖੇ ਹੋਏ ਨੇ, ਤਾਂ ਬੱਚਿਆਂ ਦਾ ਮਨਪਸੰਦ ਚਾਕਲੇਟ ਫਲੇਵਰ ਵੀ ਜਿਹੜਾ ਵਾ ਉਹ ਵੀ ਰੱਖਿਆ ਹੋਇਆ। ਤਾਂ ਇਸ ਵਧੀਆ ਚੀਜ਼ਾਂ ਨੂੰ ਤਰਜੀਹ ਦਿਓ ਤੇ ਸਿੰਘ ਵੀਰ ਦੇ ਦੁਕਾਨ ਤੇ ਜ਼ਰੂਰ ਪਹੁੰਚੋ। ਬਾਈ ਜੀ ਤੋਂ ਹੀ ਜਾਣ ਲੈਂਦੇ ਹਾਂ ਕਿ ਐਡਰੈਸ ਕੀ। ਬਾਈ ਜੀ, ਕਿੱਥੇ ਆਉਣ ਤੁਹਾਡੇ ਕੋਲ ਜੇ ਪਹੁੰਚਣਾ ਹੋਵੇ ਤੁਹਾਡੇ ਕੋਲ ਜੂਸ ਪੀਣ ਲਈ?
ਭਾਜੀ, ਬਾਬਾ ਦੀਪ ਸਿੰਘ ਗੁਰਦੁਆਰਾ ਇੱਕ ਚੌਂਕ 'ਚ ਪੈ ਜਾਂਦਾ ਜੀ, ਇੱਕ ਪਾਸੇ ਪੈ ਜਾਂਦਾ ਜੀ ਆਪਣਾ ਦੁਰਗਿਆਣਾ ਮੰਦਿਰ ਔਰ ਸੈਂਟਰ 'ਚ ਪੈਂਦਾ ਜੀ ਟਿਊਸ਼ਨ ਮਾਰਕੀਟ। ਟਿਊਸ਼ਨ ਮਾਰਕੀਟ ਦੇ ਬਿਲਕੁਲ ਸਾਹਮਣੇ ਮੈਂ ਖੜਿਆ ਹੋਇਆ ਜੀ। ਆਹ ਦੇਖੋ ਭਾਜੀ, ਜਿੱਦਾਂ ਜੀ ਹੁਣ ਇੱਕ ਵਾਰੀ ਗੰਨਾ ਪਾਇਆ ਜੀ, ਇਹਨੇ ਸਾਰਾ ਜੂਸ ਬਾਹਰ ਕੱਢ ਦੇਣਾ ਜੀ।
ਇੱਕੋ ਵਾਰੀ?
ਹਾਂਜੀ, ਇੱਕੋ ਵਾਰੀ ਕੱਢ ਦਿੰਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਗੰਨਾ ਜਿਹੜਾ ਇਹਦੇ ਵਿੱਚ ਪਾਇਆ ਜਾਂਦਾ, ਉਸ ਤੋਂ ਬਾਅਦ ਇੱਕੋ ਵਾਰੀ ਦੇ ਵਿੱਚ, ਬਾਈ ਜੀ ਮੈਂ ਸਹੀ ਕਹਿ ਰਿਹਾ, ਇੱਕੋ ਵਾਰੀ ਚ ਨਿਕਲ ਜਾਂਦਾ?
ਹਾਂਜੀ ਭਾਜੀ, ਇੱਕ ਵਾਰ ਨਿਕਲ ਜਾਂਦਾ, ਥੋੜਾ ਜਿਹਾ ਰਹਿ ਜਾਂਦਾ, ਜੇ ਜ਼ਰੂਰਤ ਪੈਂਦੀ ਹੈ ਸੈਕਿੰਡ ਟਾਈਮ ਵੀ।
ਮਤਲਬ ਜਿਵੇਂ ਬਾਕੀ ਮਸ਼ੀਨਾਂ ਦੇ ਵਿੱਚ 10-12 ਵਾਰੀ, ਮੈਂ 5-7 ਵਾਰੀ ਤਾਂ ਪਾ ਹੀ ਦਿੰਦੇ ਹੋਣੇ, ਤੇ ਉਹਦੇ ਨਾਲ ਕੋਈ ਨੁਕਸਾਨ ਹੁੰਦਾਗਾ ਵੀ ਲੱਗਦਾ ਨਹੀਂ ਉਹਦੇ 'ਚ ਬਿਲਕੁਲ ਜੂਸ ਜਿਹੜਾ ਨਿਚੋੜ ਲਿੱਤਾ ਜਾਂਦਾ, ਮਤਲਬ ਖਤਮ ਕਰ ਦਿੱਤਾ ਜਾਂਦਾ?
ਭਾਜੀ, ਇਹ ਚੀਜ਼ ਤਾਂ ਮੇਨ ਮੈਟਰ ਰੱਖਦੀ ਹੈ ਜੀ। ਇਹੀ ਤਾਂ ਚੀਜ਼ ਹੈਗੀ ਹੈ ਜੀ ਜਿਹੜੀ ਲੋਕਾਂ ਨੂੰ ਸਮਝ ਆਣੀ ਸ਼ੁਰੂ ਹੋ ਜਾਊਗੀ, ਕਿਉਂਕਿ ਐਕਚੁਅਲੀ ਗੰਨਾ ਇੱਕ ਕੁਝ ਵੀ ਹੋਵੇ ਜੀ, ਉਹ ਇੱਕ ਤੋਂ ਦੋ ਵਾਰ ਹੀ ਕੱਢਿਆ ਜਾਣਾ ਚਾਹੀਦਾ ਵਾ। ਤੁਸੀਂ ਦੇਖੋਗੇ, ਤੁਸੀਂ ਆਪ ਫੜ ਕੇ ਦੇਖੋਗੇ, ਉਹ ਜੋ ਚੌਥੀ ਵਾਰੀ ਕੱਢਦੇ ਨੇ ਜੀ, ਸਿਰਫ ਉਹ ਝੱਗ ਜੀ ਹੀ ਨਿਕਲਦੀ ਹੈ ਜੀ।
ਬਾਈ ਜੀ, ਸੱਜਣ ਮਿੱਤਰ ਕੀ ਕਹਿੰਦੇ ਤੁਹਾਨੂੰ?
ਸੱਜਣ ਮਿੱਤਰ ਭਾਜੀ, ਜੋ ਵੀ ਹਲੇ ਤੱਕ ਪੋਜ਼ਿਟਿਵ ਹੀ ਮੈਨੂੰ ਮਿਲਿਆ ਪਿਆ ਜੀ, ਹਲੇ ਨੈਗੇਟਿਵ ਮੈਨੂੰ ਕੁਝ ਵੀ ਨਹੀਂ ਮਿਲਿਆ ਜੀ।
ਤੁਹਾਡੇ ਨਾਲ ਦੇ ਕਿਸੇ ਨੇ ਕਿਹਾ ਵੀ ਗੰਨੇ ਦੀ ਰੇਹੜੀ ਲਾ ਲਈ, ਏਦਾਂ ਦਾ ਕੁਝ?
ਨਹੀਂ ਭਾਜੀ, ਸਾਰੇ ਮੋਟੀਵੇਟ ਕਰਨ ਵਾਲੇ ਹੀ ਨੇ ਜੀ ਮੈਨੂੰ। ਹਾਂਜੀ, ਸਾਰੇ ਨਾਲ ਖੜੇ, ਮਿੱਤਰ ਵੀ, ਪਰਿਵਾਰ ਵੀ।